ਤੇ ਬੈਂਕ ਤੁਹਾਡਾ ਕੰਮ ਨਹੀਂ ਕਰ ਰਿਹਾ, ਬੈਂਕ ਸਿਫਾਰਸ਼ੀ ਕੰਮ ਕਰ ਰਿਹਾ ਸਾਰੇ, ਤੁਹਾਡਾ ਕੰਮ ਨਹੀਂ ਕਰ ਰਿਹਾ, ਤੇ ਤੁਸੀਂ ਬੈਂਕ ਦੇ ਉੱਪਰ ਬੜਾ ਵੱਡਾ ਐਕਸ਼ਨ ਲੈ ਸਕਦੇ ਜੀ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਫਿਰ ਇੱਕ ਵੀਡੀਓ ਦੇ ਵਿੱਚ। ਸੋ ਬੜੀ ਵਧੀਆ ਜਾਣਕਾਰੀ ਲੈ ਕੇ ਆਇਆ ਜੀ ਪਹਿਲਾਂ ਵਾਂਗੂ ਹੀ, ਉਮੀਦ ਹੈ ਤੁਸੀਂ ਪਸੰਦ ਕਰੋਗੇ ਜੀ। ਸੋ ਕਈ ਵਾਰ ਕੀ ਹੁੰਦਾ ਕਿ ਬੜੀ ਗਰਮੀ ਹੁੰਦੀ ਆ ਜਾਂ ਠੰਡ ਹੁੰਦੀ ਆ, ਜਦੋਂ ਆਪਾਂ ਬੈਂਕ ਦੇ ਅੰਦਰ ਬੈਂਕ ਲਈ ਜਾਂਦੇ ਆ ਨਾ, ਮੰਨ ਲਓ 2 ਵਜੇ ਦਾ ਸਮਾਂ ਹੁੰਦਾ ਬੈਂਕ ਜਾਣ ਦਾ, ਤੇ ਕਈ ਵਾਰ ਕੀ ਹੁੰਦਾ ਕਿ ਗਾਰਡ ਜਿਹੜਾ ਹੁੰਦਾ ਨਾ, ਸਿਕਿਉਰਿਟੀ ਗਾਰਡ, ਉਹ ਗੇਟ ਨੂੰ ਬੰਦ ਕਰ ਦਿੰਦਾ, ਆਪਾਂ ਨੂੰ ਧੱਕੇ ਮਾਰ ਦਿੰਦਾ, ਬਦਸਲੂਕੀ ਵੀ ਕਰਦਾ, ਭਾਈ ਬਾਹਰ ਚੱਲੋ, ਬਾਹਰ ਚੱਲੋ, ਅਜੇ ਲੰਚ ਹੋਇਆ ਵਾ। ਆਪਾਂ ਕੀ ਕਰਦੇ ਆ, ਗਰਮੀ ਹੋਵੇ ਸਰਦੀ ਹੋਵੇ, ਆਪਾਂ ਬੈਂਕ ਦੇ ਬਾਹਰ ਵੇਟ ਕਰਦੇ ਆ। ਤੇ ਕਈ ਵਾਰ 2 ਤੋਂ 3:30 ਵਜੇ ਤੱਕ, 3:15 ਵਜੇ ਤੱਕ ਇਹ ਕਹਿ ਦਿੰਦੇ ਸਾਡਾ ਲੰਚ ਟਾਈਮ ਆ ਤੇ ਹਾਲੇ ਕੰਪਿਊਟਰ ਔਨ ਨਹੀਂ ਕੀਤੇ। ਸੋ ਜਦੋਂ ਗੇਟ ਖੁੱਲ੍ਹਦਾ ਵਾ ਉਦੋਂ ਕਸਟਮਰ ਜਿਹੜੇ ਜ਼ਿਆਦਾ ਹੋ ਜਾਂਦੇ ਆ, ਤੇ ਬਹੁਤ ਵਾਰ ਹੁੰਦਾ ਵਾ ਬਜ਼ੁਰਗਾਂ ਦੇ ਨਾਲ ਵੀ, ਸਿਆਣਿਆਂ ਦੇ ਨਾਲ ਵੀ, ਪੜ੍ਹੇ ਲਿਖਿਆਂ ਨਾਲ ਵੀ, ਕਿ ਜਦੋਂ ਜ਼ਿਆਦਾ ਕਸਟਮਰ ਹੋ ਗਏ, 1.5 ਘੰਟਾ 1.25 ਘੰਟਾ ਬੈਂਕ ਜਿਹੜੀ ਆ ਉਹ ਵਰਕਿੰਗ ਦੇ ਵਿੱਚ ਨਹੀਂ ਆ, ਲੰਚ ਟਾਈਮ ਕਹਿ ਕੇ ਗੇਟ ਬੰਦ ਕੀਤਾ ਗਿਆ ਵਾ, ਤੁਹਾਨੂੰ ਬਾਹਰ ਖਿਲਾਰਿਆ ਗਿਆ ਵਾ। ਜਦੋਂ ਪੈਸੇ ਲੈਣ ਦੀ ਤੁਹਾਡੀ ਵਾਰੀ ਆਉਣੀ ਆ, ਉਦੋਂ ਜਿਹੜਾ ਬੈਂਕ ਦਾ ਟਾਈਮ ਵੀ ਕੰਮ ਕਰਨ ਦਾ ਆਫ ਹੋਣ ਵਾਲਾ ਹੁੰਦਾ ਵਾ, ਉਦੋਂ ਕੀ 4 ਵੱਜਣ ਵਾਲੇ ਹੁੰਦੇ ਆ। ਜਦੋਂ ਤੁਹਾਡੀ ਵਾਰੀ ਆਉਣੀ ਓਨਾ ਚਿਰ ਨੂੰ 4 ਵੱਜ ਜਾਣੇ ਆ, ਬਾਅਦ ਚ ਇਹਨਾਂ ਕਹਿਣਾ ਜੀ ਕੈਸ਼ ਬੰਦ। ਸੋ ਇਸ ਚੀਜ਼ ਬਾਰੇ ਬੜੀ ਗੰਭੀਰਤਾ ਦੇ ਨਾਲ ਤੁਸੀਂ ਸੋਚੋਗੇ ਕਿ ਨਹੀਂ, ਬਹੁਤ ਲੋਕ ਦੁਖੀ ਨੇ, ਪਰੇਸ਼ਾਨ ਨੇ, ਪਰ ਜਿੱਥੇ ਤੁਸੀਂ ਇੰਨੀਆਂ ਰੀਲਾਂ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਦਾ ਜਾਂ YouTube ਤੇ ਐਂਟਰਟੇਨਮੈਂਟ ਦੇ ਲਈ ਤੁਸੀਂ ਕਿੰਨੀਆਂ ਰੀਲਾਂ, ਵੀਡੀਓਜ਼ ਦੇਖਦੇ, ਫਿਲਮਾਂ, ਮੂਵੀ, ਸੀਰੀਅਲ, ਨਾਟਕ, ਕਿੰਨਾ ਕੁਝ ਦੇਖਦੇ ਜੀ, ਉੱਥੇ ਤੁਸੀਂ ਕੁਝ ਨਾ ਕੁਝ RBI ਦੀਆਂ ਗਾਈਡਲਾਈਨ ਵਗੈਰਾ ਤੇ ਪੜ੍ਹ ਲਿਆ ਕਰੋ, ਜਿਹੜੀ ਕਿ ਤੁਹਾਡੇ ਜ਼ਿੰਦਗੀ ਦੇ ਵਿੱਚ, ਜਿਹੜੀਆਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਰੋਜ਼ ਤੁਹਾਨੂੰ ਠੋਕਰਾਂ ਵੱਜਦੀਆਂ ਨੇ, ਉਹਨਾਂ ਠੋਕਰਾਂ ਦਾ ਥੋੜ੍ਹਾ ਜਿਹਾ ਨਿਵਾਰਨ ਜਿਹੜਾ ਵਾ ਉਹ ਤੁਸੀਂ ਆਪਣੇ ਮੋਬਾਈਲ ਤੋਂ ਲੈ ਸਕਦੇ ਜੇ, ਜਵਾਬ ਲੈ ਸਕਦੇ ਜੇ ਆਪਣੇ ਮੋਬਾਈਲ ਤੋਂ, ਉਹਦਾ ਹੱਲ ਲੱਭ ਸਕਦੇ ਜੇ। ਜੇਕਰ ਤੁਸੀਂ ਹਾਲੇ ਤੱਕ ਇਸ ਚੀਜ਼ ਤੋਂ ਜਾਣੂ ਨਹੀਂ ਜੇ, ਇਹ ਮੁਸ਼ਕਲਾਂ ਆਉਣੀਆਂ ਚਾਹੀਦੀਆਂ ਜਾਂ ਨਹੀਂ ਆਉਣੀਆਂ ਚਾਹੀਦੀਆਂ, ਤੇ ਅੱਜ ਮੈਂ ਤੁਹਾਨੂੰ ਇਸ ਬਾਰੇ ਦੱਸੂੰਗਾ। ਸਭ ਤੋਂ ਪਹਿਲਾਂ ਤੇ RBI ਦੀ ਗਾਈਡਲਾਈਨ ਦੇ ਵਿੱਚ ਲੰਚ ਟਾਈਮ ਕਿਸੇ ਵੀ ਬੈਂਕ ਦਾ ਹੈ ਹੀ ਨਹੀਂ। ਉਹ ਤਾਂ ਸਿਰਫ ਇਹ ਹੈ ਕਿ ਇਸ ਚੀਜ਼ ਨੂੰ ਬੜ੍ਹਾਵਾ ਦਿੱਤਾ ਗਿਆ, ਹੌਲੀ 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 ਆਪਾਂ ਡਰਦੇ ਗਏ, ਡਰਦੇ ਗਏ, ਤੇ RBI ਦੀ ਗਾਈਡਲਾਈਨ ਦੇ ਵਿੱਚ ਲੰਚ ਟਾਈਮ ਹੈਗਾ ਨਹੀਂ ਕਿਸੇ ਬੈਂਕ ਦਾ, ਠੀਕ ਹੈ ਜੀ। ਦੂਜੀ ਗੱਲ ਇਹ, ਬੈਂਕ ਵਾਲਾ ਬਦਤਮੀਜ਼ੀ ਨਾਲ ਤੁਹਾਨੂੰ ਬਾਹਰ ਨਹੀਂ ਕੱਢ ਸਕਦਾ ਜੀ, ਤੁਸੀਂ ਬ੍ਰਾਂਚ 'ਚ ਬੈਠ ਕੇ ਵੇਟ ਕਰ ਸਕਦੇ ਜੀ। ਮੰਨ ਲਓ ਆਪਾਂ ਇੱਕ ਆਪਾਂ ਚਲੋ ਰਹਿਮ ਦਿਲ ਹੁੰਦਾ ਸਾਰਿਆਂ ਦਾ, ਚਲੋ ਸਾਰਾ ਦਿਨ ਕੰਮ ਕਰਦੇ ਮੁਲਾਜ਼ਮ ਆ, ਪ੍ਰਸ਼ਾਦਾ ਛਕਣ ਹੀ ਲੱਗ ਪਏ ਤੇ ਕੋਈ ਚੱਕਰ ਨਹੀਂ, ਛਕ ਲਓ, ਅਸੀਂ ਅੱਧਾ ਘੰਟਾ ਬਹਿ ਜਾਂਦੇ, ਗੱਲ ਹੀ ਕੋਈ ਨਹੀਂ। ਪਰ ਇਹਦਾ ਮਤਲਬ ਇਹ ਨਹੀਂ ਆ ਵੀ ਆਪਾਂ ਨੂੰ ਕੋਈ ਧੱਕਾ ਮਾਰੂ ਤੇ ਬਾਹਰ ਕੱਢੂ ਵੀ ਨਹੀਂ ਤੁਸੀਂ ਬੈਂਕ ਦੇ, ਯਾਰ ਚੋਰ ਥੋੜ੍ਹੀ ਆ। ਹੋ ਸਕਦਾ ਸਾਡਾ ਅੰਦਰ 5 ਲੱਖ ਪਿਆ ਹੋਵੇ ਤੁਹਾਡੇ ਕੋਲ, ਸਾਨੂੰ ਬਾਹਰ ਕਿਉਂ ਕੱਢ ਰਹੇ ਜੀ? ਜੇ ਰੋਟੀ ਖਾਣੀ ਖਾਓ, ਇਹਦੇ ਨਾਲ ਬਾਹਰ ਕੱਢਣ ਦੀ ਕੋਈ ਜਿਹੜੀ ਆ ਉਹ ਗਾਈਡਲਾਈਨ ਹੈ ਨਹੀਂ ਆ ਕਿ ਕਸਟਮਰ, ਜਾਂ ਤਾਂ ਗਾਈਡਲਾਈਨ ਲਿਖ ਕੇ ਲਾਓ ਬ੍ਰਾਂਚ ਦੇ ਵਿੱਚ ਕਿ ਅਸੀਂ ਰੋਟੀ ਜਦੋਂ ਖਾਣੀ ਆ ਉਦੋਂ ਕਸਟਮਰ ਕੋਈ ਨਾ ਰੱਖੋ। RBI ਕਵੇ ਕਿ ਸਾਰੇ ਕਸਟਮਰ ਬੈਂਕ ਤੋਂ ਬਾਹਰ ਕੱਢੋ, ਭਾਵੇਂ ਧੱਕੇ ਮਾਰੋ, ਸਾਰੇ ਕਸਟਮਰ ਬਾਹਰ ਕੱਢੋ। ਗਾਈਡਲਾਈਨ ਹੈ ਹੀ ਨਹੀਂ, ਗਾਈਡਲਾਈਨ 'ਚ ਲੰਚ ਟਾਈਮ ਹੀ ਨਹੀਂ ਹੈਗਾ। ਜਿਹੜੇ ਬੈਂਕ ਦਾ 10 ਤੋਂ 4 ਵਜੇ ਤੱਕ ਆ, ਉਹ ਸਾਰਾ ਵਰਕਿੰਗ ਦਾ ਹੀ ਟਾਈਮ ਆ। ਜੇ ਚਲੋ ਆਪਾਂ ਇੰਨੀ ਕੁ ਛੋਟ ਦਿੰਦੇ ਆ ਤੇ ਇਹ ਨਹੀਂ ਆ ਕਿ ਉਹ ਆਪਾਂ ਨੂੰ ਬਾਹਰ ਕੱਢਣ, ਆਪਣੇ ਨਾਲ ਬਦਤਮੀਜ਼ੀ ਕਰਨ। ਸੋ ਇਹਦਾ ਕਾਰਨ ਇਹੀ ਹੈ ਕਿ ਕਿਤੇ ਨਾ ਕਿਤੇ ਆਪਾਂ ਅਣਜਾਣ ਆ, ਆਪਾਂ ਨੂੰ ਪਤਾ ਨਹੀਂ ਆ, ਆਪਾਂ ਇਹਨਾਂ ਚੀਜ਼ਾਂ ਬਾਰੇ ਸੋਚਦੇ ਬਹੁਤ ਘੱਟ ਆ। ਸੋ ਇੱਕ ਤਾਂ ਇਹ ਚੀਜ਼ ਨਹੀਂ ਹੈਗੀ ਜੀ। ਕਈ ਵਾਰ ਕੀ ਹੁੰਦਾ, ਆਪਾਂ ਕਹਿ ਦਿੰਦੇ ਕਿ ਆਪਾਂ ਬੈਂਕ ਤੋਂ ਅੱਕ ਜਾਂਦੇ ਆ, ਬੈਂਕ ਤੋਂ ਦੁਖੀ ਹੋ ਜਾਂਦੇ ਹਾਂ। ਕਈ ਲੋਕ ਬੈਂਕ ਤੋਂ ਵੀ ਦੁਖੀ ਨੇ ਬਹੁਤ, ਹੋਰ ਗੱਲਾਂ ਤੋਂ ਵੀ ਦੁਖੀ ਨੇ। ਉਹ ਗੱਲਾਂ ਜਿਹੜੀਆਂ ਵਾ ਤੁਹਾਨੂੰ, ਸੋ ਉਹ ਕਿ ਬੈਂਕ ਸਾਡਾ ਕੰਮ ਨਹੀਂ ਕਰਦਾ, ਬੈਂਕ ਸਾਡੀ ਸੁਣਦੀ ਨਹੀਂ। ਸੋ ਜੇਕਰ ਲੜਾਈ ਝਗੜਾ ਹੋ ਜੇ, ਆਪਾਂ ਕਿੱਥੇ ਜਾਂਦੇ ਆ ਜੀ? ਥਾਣੇ। ਜੇ ਥਾਣੇ ਤੋਂ ਨਹੀਂ ਨਿਬੜਦਾ, ਕਿੱਥੇ ਜਾਂਦੇ ਆ ਜੀ? ਕੋਰਟ। ਸੋ ਇਹੋ ਜਿਹੇ ਕਾਨੂੰਨ ਵੀ ਬੈਂਕ ਵਾਸਤੇ ਬਣੇ ਆ। ਜੇ ਆਪਣਾ ਬੈਂਕ ਕੋਈ ਕੰਮ ਨਹੀਂ ਕਰ ਰਿਹਾ, ਮੰਨ ਲਓ ਤੁਸੀਂ ਕੋਈ ਕੰਮ ਦੇ ਰਹੇ, ਤੁਸੀਂ ਸਹੀ ਜੇ, ਬਿਲਕੁਲ ਤੁਸੀਂ ਸਹੀ ਜੇ, ਮੰਨ ਲਓ ਬੈਂਕ ਵਾਲੇ ਤੁਹਾਡਾ ਖਾਤਾ ਹੀ ਨਹੀਂ ਖੋਲ੍ਹ ਰਹੇ, ਤੁਸੀਂ ਡਾਕੂਮੈਂਟ ਲੈ ਕੇ ਜਾ ਰਹੇ, ਬੈਂਕ ਵਾਲੇ ਤੁਹਾਡਾ ਖਾਤਾ ਹੀ ਨਹੀਂ ਖੋਲ੍ਹ ਰਹੇ, ਮੰਨ ਲਓ, ਤੇ ਮੰਨ ਲਓ ਬੈਂਕ ਵਾਲੇ ਤੁਹਾਡਾ ਕੋਈ ਕੰਮ ਨਹੀਂ ਕਰ ਰਹੇ, ਤੁਸੀਂ ਸਹੀ ਜੇ, ਤੁਸੀਂ ਸਹੀ ਫਾਰਮੈਲਿਟੀਜ਼ ਬੈਂਕ ਨੂੰ ਦੇ ਰਹੇ ਜੇ, ਬੈਂਕ ਤੁਹਾਡਾ ਤਾਂ ਵੀ ਕੰਮ ਨਹੀਂ ਕਰ ਰਿਹਾ, ਤੁਸੀਂ ਕੀ ਕਰੋਗੇ? ਤੁਸੀਂ ਜੇ ਆਪਣੀ ਜਗ੍ਹਾ ਸਹੀ ਜੇ ਤੇ ਬੈਂਕ ਤੁਹਾਡਾ ਕੰਮ ਨਹੀਂ ਕਰ ਰਿਹਾ, ਬੈਂਕ ਸਿਫਾਰਸ਼ੀ ਕੰਮ ਕਰ ਰਿਹਾ ਸਾਰੇ, ਤੁਹਾਡਾ ਕੰਮ ਨਹੀਂ ਕਰ ਰਿਹਾ, ਤੇ ਤੁਸੀਂ ਕੀ ਕਰੋਗੇ? ਬੈਂਕ ਦੇ ਕੋਲੋਂ ਕੰਮ ਨਾ ਕਰਨ ਦਾ ਰੀਜ਼ਨ ਜਿਹੜਾ ਵਾ ਉਹ ਰਿਟਨ ਦੇ ਵਿੱਚ ਲਓਗੇ। ਉਹ ਤੁਸੀਂ ਬੈਂਕ ਤੋਂ ਰਿਟਨ ਲਓਗੇ, ਰਿਟਨ ਦੇ ਵਿੱਚ ਲਓਗੇ ਕਿ ਤੂੰ ਸਾਨੂੰ ਰਿਟਨ ਦੇ ਵਿੱਚ ਦੇ ਕਿ ਤੂੰ ਇਹ ਕੰਮ ਮੇਰਾ ਕਿਉਂ ਨਹੀਂ ਕਰ ਰਿਹਾ, ਰੀਜ਼ਨ ਦੇ ਰਿਟਨ ਦੇ ਵਿੱਚ ਦੇ ਕਿ ਮੈਂ ਨਹੀਂ ਕਰ ਸਕਦਾ। ਜਦੋਂ ਤੁਸੀਂ ਉਹਦੇ ਕੋਲ ਰਿਟਨ ਦੇ ਵਿੱਚ ਲੈ ਲਓਗੇ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ, ਤੇ ਤੁਸੀਂ ਬੈਂਕ ਦੇ ਉੱਪਰ ਬੜਾ ਵੱਡਾ ਐਕਸ਼ਨ ਲੈ ਸਕਦੇ ਜੀ। ਸੋ ਇਹਦੇ ਵਾਸਤੇ ਵੀ ਇੱਕ ਕੋਰਟ ਬਣਿਆ ਵਾ। ਉਹ ਕੋਰਟ ਕਿਹੜਾ ਵਾ, ਉਹ ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗਾ। ਸਭ ਤੋਂ ਪਹਿਲਾਂ ਤੇ ਆਪਾਂ ਸਹੀ ਹੋਣੇ ਚਾਹੀਦੇ ਆ। ਦੂਜੇ ਨੰਬਰ ਤੇ ਆਪਾਂ ਕਦੇ ਵੀ ਬੈਂਕ ਅਧਿਕਾਰੀ ਦੇ ਨਾਲ ਬਦਸਲੂਕੀ ਨਹੀਂ ਕਰਾਂਗੇ। ਜੇ ਬੈਂਕ ਅਧਿਕਾਰੀ ਬਦਸਲੂਕੀ ਤੁਹਾਡੇ ਨਾਲ ਕਰਦਾ ਵਾ, ਸੋ ਆਪਾਂ ਇੱਕ ਚੀਜ਼ ਦੇਖੀ ਆ, ਕਈਆਂ ਬੈਂਕਾਂ ਦੇ ਵਿੱਚ, ਬ੍ਰਾਂਚਾਂ ਦੇ ਵਿੱਚ ਇਹ ਲਿਖਿਆ ਹੁੰਦਾ ਵੀ ਕਿ ਜੇ ਕੋਈ ਕਸਟਮਰ ਬੈਂਕ ਅਧਿਕਾਰੀ ਦੇ ਨਾਲ ਦੁਰਵਿਵਹਾਰ ਕਰਦਾ ਹੈ ਤੇ ਉਹਨੂੰ ਸਜ਼ਾ ਜਾਂ ਜੁਰਮਾਨਾ ਹੋ ਸਕਦਾ ਹੈ। ਪਰ ਇਹ ਕਿਉਂ ਨਹੀਂ ਲਿਖਿਆ ਹੁੰਦਾ ਕਿ ਜੇਕਰ ਕੋਈ ਬੈਂਕ ਅਧਿਕਾਰੀ ਬਦਸਲੂਕੀ ਕਸਟਮਰ ਦੇ ਨਾਲ ਕਰਦਾ ਹੈ ਤੇ ਉਹਨੂੰ ਕੀ ਸਜ਼ਾ ਹੈ? ਸੋ ਇਹ ਕਦੀ ਵੀ ਪਲੇਟ ਨਹੀਂ ਲੱਗੀ ਹੁੰਦੀ ਕਿਸੇ ਬੈਂਕ ਬ੍ਰਾਂਚ ਦੇ ਵਿੱਚ। ਸੋ ਕੀ ਜੇਕਰ ਉਹ ਅੱਜ ਬੈਂਕ ਅਧਿਕਾਰੀ ਬਣ ਗਿਆ ਤੇ ਕੀ ਉਹ ਰੱਬ ਬਣ ਗਿਆ? ਕਾਨੂੰਨ ਬਸ ਉਹਦੇ ਵਾਸਤੇ ਹੀ ਆ। ਸੋ ਜਿੱਥੇ ਬੈਂਕ ਅਧਿਕਾਰੀਆਂ ਦੇ ਵਾਸਤੇ ਕਾਨੂੰਨ ਬਣੇ ਆ, ਉੱਥੇ ਗਾਹਕ ਵਾਸਤੇ ਵੀ, ਕਸਟਮਰ ਵਾਸਤੇ ਵੀ ਬੜੇ ਵੱਡੇ ਕਾਨੂੰਨ ਬਣੇ ਨੇ। ਸੋ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਬੈਂਕ ਦੇ ਸਿਰ ਤੇ ਗਾਹਕ ਨਹੀਂ ਗੇ, ਗਾਹਕ ਦੇ ਸਿਰ ਤੇ ਬੈਂਕ ਆ। ਹਮੇਸ਼ਾ ਹੀ ਇਹ ਗੱਲ ਯਾਦ ਰੱਖਿਓ ਕਿ ਬੈਂਕ ਦੇ ਸਿਰ ਤੇ ਗਾਹਕ ਨਹੀਂ ਗੇ, ਗਾਹਕ ਦੇ ਸਿਰ ਤੇ ਬੈਂਕ ਆ। ਹੁਣ ਪਿੰਡ ਦੇ ਵਿੱਚ ਇੱਕ ਕਰਿਆਨੇ ਦੀ ਦੁਕਾਨ ਆ, ਮੰਨ ਲਓ ਕਰਿਆਨੇ ਦੀ ਦੁਕਾਨ ਆ, ਕਰਿਆਨੇ ਦੀ ਦੁਕਾਨ ਦੇ ਸਿਰ ਤੇ ਲੋਕ ਨਹੀਂ ਗੇ, ਲੋਕਾਂ ਦੇ ਸਿਰ ਤੇ ਕਰਿਆਨੇ ਦੀ ਦੁਕਾਨ ਆ। ਜੇ ਲੋਕ ਕਰਿਆਨੇ ਦੀ ਦੁਕਾਨ 'ਚ ਆਉਣਗੇ ਤੇ ਤਾਂ ਹੀ ਤਾਂ ਉਹਦੀ ਦੁਕਾਨ ਚੰਗੀ ਚੱਲੇਗੀ ਨਾ, ਨਹੀਂ ਤੇ ਗਾਹਕ ਨੂੰ ਦੁਕਾਨਾਂ ਵਾਧੂ। ਸੋ ਇਸ ਕਰਕੇ ਬੈਂਕ ਜਿਹੜੀ ਆ ਉਹ ਗਾਹਕ ਦੇ ਸਿਰ ਤੇ ਆ, ਪਰ ਥੋੜ੍ਹੀਆਂ ਜਿਹੀਆਂ ਗਾਈਡਲਾਈਨਾਂ ਜਿਹੜੀਆਂ ਵਾ ਉਹ ਕਿਤੇ ਨਾ ਕਿਤੇ ਬੈਂਕ ਵਾਲੇ ਵੀ ਭੁੱਲ ਜਾਂਦੇ ਆ ਤੇ ਆਪਾਂ ਤੇ ਭੁੱਲੇ ਬੈਠੇ ਆ, ਜਿਹੜਾ ਆਪਾਂ ਇਹਨਾਂ ਦੇ ਦਬਾਅ ਹੇਠ ਆ ਜਾਂਦੇ ਆ, ਆਪਾਂ ਤੇ ਭੁੱਲੇ ਹੀ ਭੁੱਲੇ ਆ। ਸੋ ਮੈਂ ਇਹ ਬੇਨਤੀ ਕਰਦਾ ਵਾਂ ਕਿ ਜਿਹੜੀਆਂ ਗਾਈਡਲਾਈਨਾਂ ਵਾ ਤੁਸੀਂ YouTube ਤੋਂ ਕੱਢ ਕੇ ਵੀਡੀਓਜ਼ ਤੁਸੀਂ ਇਹਨਾਂ ਬਾਰੇ ਸਰਚ ਕਰਿਆ ਕਰੋ, ਤੁਹਾਡੇ ਜਿਹੜੇ ਅਧਿਕਾਰ ਨੇ ਕਸਟਮਰ ਦੇ ਉਹ ਸਰਚ ਕਰਿਆ ਕਰੋ। ਜਿੱਥੇ ਵਧੀਆ ਜਾਣਕਾਰੀ ਮਿਲਦੀ ਹੋਵੇ ਉਸ ਚੀਜ਼ ਨੂੰ ਤੁਸੀਂ ਜ਼ਰੂਰ ਫੋਲੋ ਕਰੋ। ਜਿਹੜਾ ਚੈਨਲ ਤੁਹਾਨੂੰ ਵਧੀਆ ਜਾਣਕਾਰੀ ਦਿੰਦਾ ਹੋਵੇ ਉਹਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਫੋਲੋ ਕਰੋ। ਅੱਛਾ, ਦੂਜੇ ਨੰਬਰ ਤੇ ਗੱਲ ਇਹ ਆ ਜਾਂਦੀ ਹੈ ਕਿ ਤੁਸੀਂ ਬੈਂਕ ਤੋਂ ਰਿਟਰਨ ਦੇ ਵਿੱਚ ਲੈਣਾ ਵਾ। ਜੇਕਰ ਤੁਹਾਡਾ ਬੈਂਕ 30 ਦਿਨ ਕੰਮ ਨਹੀਂ ਕਰਦਾ, 1 ਮਹੀਨੇ ਦਾ ਟਾਈਮ ਬੈਂਕ ਨੂੰ ਦਿਓ। ਜੇ ਮਿੱਥੇ ਸਮੇਂ ਤੱਕ ਬੈਂਕ ਤੁਹਾਡਾ ਕੰਮ ਨਹੀਂ ਕਰਦਾ ਤੇ ਤੁਸੀਂ ਇਹਨੂੰ ਰਿਟਰਨ ਦੇ ਵਿੱਚ ਲੈ ਲਓ ਕਿ ਰੀਜ਼ਨ ਦੇ ਭਾਈ ਸਾਨੂੰ ਲਿਖ ਕੇ, ਤੂੰ ਸਾਡਾ ਕੰਮ ਕਿਉਂ ਨਹੀਂ ਕਰ ਰਿਹਾ। ਬੈਂਕ ਮੈਨੇਜਰ ਨੂੰ ਕਹਿਣਾ ਜੀ, ਠੀਕ ਹੈ ਜੀ, ਬੈਂਕ ਅਧਿਕਾਰੀ ਨੂੰ ਕਹਿਣਾ। ਜੇਕਰ ਬੈਂਕ ਅਧਿਕਾਰੀ ਨਹੀਂ ਤੁਹਾਡਾ ਕੰਮ ਕਰ ਰਿਹਾ, ਰਿਟਰਨ ਦੇ ਵਿੱਚ ਲਓ, ਪਹਿਲਾਂ ਤੁਸੀਂ ਉਹਦੀ ਕੰਪਲੇਂਟ ਕਰੋ। ਹਰ ਬੈਂਕ ਦੇ ਹਰ ਡਿਸਟ੍ਰਿਕਟ ਦੇ ਵਿੱਚ LDM ਹੁੰਦੇ ਨੇ, ਹਰ ਜ਼ਿਲ੍ਹੇ ਦੇ ਵਿੱਚ LDM ਹੁੰਦੇ ਨੇ, ਬੈਂਕਾਂ ਦੇ ਉੱਪਰ LDM ਹੁੰਦੇ ਨੇ। LDM ਦਾ ਮਤਲਬ ਲੀਡ ਡਿਸਟ੍ਰਿਕਟ ਮੈਨੇਜਰ, ਜਿਹੜੇ ਕਿ ਸਾਰੇ ਜ਼ਿਲ੍ਹੇ ਦੀਆਂ ਬੈਂਕਾਂ ਨੂੰ ਦੇਖਦੇ ਨੇ, ਸੋ ਸਾਰੇ ਜ਼ਿਲ੍ਹੇ ਦੀਆਂ ਬ੍ਰਾਂਚਾਂ ਨੂੰ ਦੇਖਦੇ ਨੇ। ਤੁਸੀਂ ਕੰਪਲੇਂਟ ਉਹਨਾਂ ਤੱਕ ਕਰ ਸਕਦੇ ਜੇ। ਕਦੀ ਵੀ ਆਪਾਂ ਇਹ ਨਹੀਂ ਸੋਚਿਆ, ਆਪਾਂ ਸੋਚ ਲੈਂਦੇ ਕਿ ਮੈਨੇਜਰ ਹੀ ਇਸ ਬੈਂਕ ਦਾ ਮਾਲਕ ਆ। ਨਹੀਂ, ਜਿਹੜਾ ਬੈਂਕ ਮੈਨੇਜਰ ਆ, ਉਹ ਸਿਰਫ ਬ੍ਰਾਂਚ ਦਾ ਹੀ ਉਹ ਅਧਿਕਾਰੀ ਆ, ਬ੍ਰਾਂਚ ਦੇ ਸਾਰੇ ਅਧਿਕਾਰੀਆਂ ਦਾ ਸੀਨੀਅਰ ਆ, ਆਪਣਾ ਕੋਈ ਸੀਨੀਅਰ ਨਹੀਂ ਹੈਗਾ ਉਹ। ਹਾਂ, ਰਿਸਪੈਕਟ ਦੇਵਾਂਗੇ ਉਹਨੂੰ ਆਪਾਂ ਕਿ ਉਹ ਸੀਨੀਅਰ ਆ, ਉਹ ਵੱਡੀ ਪੋਸਟ ਤੇ ਬੈਠਾ ਵਾ, ਪਰ ਹਾਂ, ਜੇਕਰ ਉਹ ਆਪਣਾ ਬ੍ਰਾਂਚ ਮੈਨੇਜਰ ਕੰਮ ਨਹੀਂ ਕਰ ਰਿਹਾ, ਆਪਣੇ ਨਾਲ ਦੁਰਵਿਵਹਾਰ ਕਰ ਰਿਹਾ ਵਾ, ਤੇ ਉਹਦੇ ਵਾਸਤੇ ਵੀ ਬੜੇ ਐਕਸ਼ਨ ਵਾਲੇ ਪਲਾਨ ਜਿਹੜੇ ਆ ਉਹ RBI ਨੇ ਬਣਾਏ ਨੇ। ਸੋ ਲੀਡ ਡਿਸਟ੍ਰਿਕਟ ਮੈਨੇਜਰ, LDM, ਹਰ ਜ਼ਿਲ੍ਹੇ ਦੇ ਵਿੱਚ ਇੱਕ LDM ਹੁੰਦਾ ਵਾ ਜਿਹਨੂੰ ਆਪਾਂ ਕੰਪਲੇਂਟ ਕਰ ਸਕਦੇ ਹਾਂ। ਸੋ ਤੁਸੀਂ ਕਿਸੇ ਵੀ ਬ੍ਰਾਂਚ ਤੋਂ ਪੁੱਛ ਸਕਦੇ ਜੇ, ਕਿਸੇ ਵੀ ਬ੍ਰਾਂਚ ਤੋਂ ਪਤਾ ਕਰ ਸਕਦੇ ਜੇ ਕਿ ਫਲਾਣਾ LDM ਆਪਾਂ ਨੂੰ ਕਿੱਥੇ ਮਿਲੂਗਾ। LDM, LDO, ਇਹ ਸਾਰੇ ਅਧਿਕਾਰੀ ਨੇ ਤੁਹਾਡੇ ਕਾਰਜਾਂ ਨੂੰ, ਤੁਹਾਡੇ ਕੰਮਾਂ ਨੂੰ, ਬ੍ਰਾਂਚਾਂ ਦੇ ਕੰਮਾਂ ਨੂੰ ਦੇਖਣ ਲਈ ਇਹ ਅਧਿਕਾਰੀ ਨਿਯੁਕਤ ਕੀਤੇ ਹੁੰਦੇ ਨੇ। ਸੋ ਬ੍ਰਾਂਚਾਂ ਦੀਆਂ ਰਿਪੋਰਟਾਂ ਲੈਂਦੇ ਨੇ LDM ਜਿਹੜੇ ਹੁੰਦੇ ਆ। ਜੇਕਰ ਤੁਹਾਡਾ ਫੇਰ ਵੀ ਮਸਲਾ ਹੱਲ ਨਹੀਂ ਹੁੰਦਾ, ਪਹਿਲੀ ਗੱਲ ਤੇ LDM ਤੱਕ ਗੱਲ ਜਾਵੇ ਤੇ ਮਸਲਾ ਹੱਲ ਨਾ ਹੋਵੇ, ਇੱਦਾਂ ਦੀ ਕੋਈ ਦਿੱਕਤ ਨਹੀਂ, ਮਸਲਾ ਹੱਲ ਹੋ ਜਾਊਗਾ। ਮੰਨ ਲਓ ਤਾਂ ਵੀ ਨਹੀਂ ਹੁੰਦਾ, ਫਿਰ ਇੱਕ ਬਹੁਤ ਵੱਡਾ ਪਲੇਟਫਾਰਮ ਆ, ਆਨਲਾਈਨ ਵੀ ਆ ਤੇ ਆਫਲਾਈਨ ਵੀ ਆ, ਇਹ ਆਪਾਂ ਕਿਸੇ ਹੋਰ ਵੀਡੀਓ 'ਚ ਗੱਲ ਕਰਾਂਗੇ। ਸੋ ਫਿਰ ਤੁਸੀਂ ਇੱਕੋ ਇੱਕ ਰਸਤਾ, ਫਿਰ ਤੁਸੀਂ ਲੋਕਪਾਲ ਦੇ ਕੋਲ ਜਾ ਸਕਦੇ ਜੀ। ਸੋ ਕਿਸੇ ਵੀ ਬੈਂਕ ਦੀ ਤੁਹਾਨੂੰ ਕੰਪਲੇਂਟ ਕਰਨੀ ਹੋਵੇ, ਤੁਹਾਨੂੰ ਸਮਾਧਾਨ ਨਾ, ਤੁਹਾਨੂੰ ਇਹਦਾ ਹੱਲ ਨਾ ਮਿਲਦਾ ਹੋਵੇ, ਤੁਹਾਡੇ ਨਾਲ ਕੋਈ ਧੱਕਾਸ਼ਾਹੀ ਹੁੰਦੀ ਹੋਵੇ ਬੈਂਕ ਪ੍ਰਤੀ, ਤੁਸੀਂ ਲੋਕਪਾਲ ਤੇ ਸ਼ਿਕਾਇਤ ਕਰ ਸਕਦੇ ਜੀ। ਲੋਕਪਾਲ ਤੋਂ ਤੁਹਾਨੂੰ ਬਹੁਤ ਜਲਦੀ ਤੁਹਾਨੂੰ ਉਹ ਤੋਂ ਨਿਆਂ ਮਿਲੂਗਾ। ਦੂਜੀ ਗੱਲ ਇਹ ਆ ਵੀ ਲੋਕਪਾਲ ਦਾ ਨਾਮ ਜਿਹੜਾ ਵਾ ਉਹ ਤੁਸੀਂ ਆਪਣੀ ਜ਼ਬਾਨ ਤੇ ਨਹੀਂ ਰੱਖਣਾ, ਉਹਦੇ ਬਾਰੇ ਜਾਣਕਾਰੀ ਵੀ ਰੱਖਣੀ ਆ। ਤੁਸੀਂ ਲੋਕਪਾਲ ਕੋਲ ਜਾ ਸਕਦੇ, ਲੋਕਪਾਲ ਬਹੁਤ ਵੱਡੀਆਂ ਵੱਡੀਆਂ ਸਮੱਸਿਆਵਾਂ ਦਾ ਹੱਲ ਕਰ ਸਕਦਾ ਹੈ। ਸੋ ਤੁਸੀਂ ਇੱਕਦਮ ਹਾਈਪਰ ਨਹੀਂ ਹੋਣਾ, ਆਪਣੇ ਤਰੀਕੇ ਦੇ ਨਾਲ ਲੋਕਪਾਲ ਤੇ ਸ਼ਿਕਾਇਤ ਕਰਨ ਦੇ ਵਾਸਤੇ ਤੁਹਾਡੇ ਕੋਲ ਪ੍ਰੂਫ ਵੀ ਹੋਣਾ ਚਾਹੀਦਾ ਵਾ, ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਕਿ ਬੈਂਕ ਅਧਿਕਾਰੀ ਨੂੰ ਕਹਿਣਾ ਕਿ ਭਾਈ ਸਾਨੂੰ ਰਿਟਨ ਦੇ ਵਿੱਚ ਦੇ, ਸਾਨੂੰ ਲਿਖ ਕੇ ਦੇ, ਉਹ ਕਾਪੀ ਤੁਹਾਡੇ ਕੋਲ ਹੋਣੀ ਚਾਹੀਦੀ ਆ, ਤੁਸੀਂ ਸਹੀ ਹੋਣੇ ਚਾਹੀਦੇ ਆ, ਤੁਸੀਂ ਦੁਰਵਿਵਹਾਰ ਨਹੀਂ ਕੀਤਾ ਹੋਣਾ ਚਾਹੀਦਾ, ਫਿਰ ਜਾ ਕੇ ਤੁਹਾਡੀ ਜਿਹੜੀ ਆ ਉਹ ਸਮੱਸਿਆ ਦਾ ਹੱਲ ਹੋ ਸਕਦਾ ਵਾ। ਇਹ ਕੋਈ ਹੱਲ ਨਹੀਂ ਆ ਕਿ ਜੇਕਰ ਤੁਹਾਨੂੰ ਬੈਂਕ ਅਧਿਕਾਰੀ ਕੋਈ ਸਹੀ ਗਾਈਡ ਨਹੀਂ ਕਰ ਰਿਹਾ ਕਿ ਤੁਸੀਂ ਇੱਥੋਂ ਖਾਤਾ ਚੁੱਕੋ ਕਿਸੇ ਹੋਰ ਬ੍ਰਾਂਚ ਦੇ ਵਿੱਚ, ਜੇ ਉੱਥੇ ਮਾੜਾ ਅਧਿਕਾਰੀ ਆ ਜਾਊਗਾ ਕਿਸੇ ਹੋਰ ਬ੍ਰਾਂਚ ਚਲ ਜਾਓਗੇ। ਕਿੰਨੀਆਂ ਕੁ ਬੈਂਕਾਂ ਬਦਲੋਗੇ? ਬੈਂਕਾਂ ਨਹੀਂ ਬਦਲਣੀਆਂ, ਆਪਣੇ ਆਪ ਨੂੰ ਬਦਲਣਾ ਆਪਾਂ। ਆਪਾਂ ਬੈਂਕ ਦੇ ਕਾਨੂੰਨ ਜਿਹੜੇ ਆ, RBI ਦੇ ਰੂਲ ਜਿਹੜੇ ਆ, ਉਹਨਾਂ ਦੇ ਮੁਤਾਬਕ, ਰੂਲਾਂ ਦੇ ਮੁਤਾਬਕ ਆਪਾਂ ਜਿਹੜਾ ਵਾ ਉਹ ਕੰਮ ਕਰਨਾ ਹੈ, ਆਪਣੇ ਬ੍ਰਾਂਚ ਦੇ ਨਾਲ ਆਪਣੇ ਸੰਬੰਧ ਬਣਾਉਣੇ ਨੇ। ਸੋ ਜੇਕਰ ਆਪਾਂ ਜਾਣਕਾਰ ਹੋਵਾਂਗੇ ਤੇ ਯਕੀਨ ਹੈ ਮੈਨੂੰ ਕਿ ਜੇਕਰ ਆਪਾਂ ਜਾਣਕਾਰ ਹੋਵਾਂਗੇ ਤੇ ਆਪਣੇ ਨਾਲ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰ ਸਕਦੀ ਕਿ ਕੋਈ ਆਪਣਾ ਬੈਂਕ ਅਧਿਕਾਰੀ ਕੰਮ ਨਾ ਕਰੇ।
ਸੋ ਕਈ ਵਾਰ ਕੀ ਕਰਦੇ ਆ, ਆਪਾਂ ਹੈਲਪਲਾਈਨ ਟੋਲ ਫ੍ਰੀ ਨੰਬਰ ਲਾ ਲੈਂਦੇ ਆ ਬੈਂਕ ਦੇ, ਕਈ ਵਾਰ ਉਹ ਇੰਨਾ ਕੁ ਵਿਅਸਤ ਹੁੰਦੇ ਨੇ ਕਿ ਆਪਣਾ ਉਹ ਤੋਂ ਵੀ ਕੋਈ ਹੱਲ ਨਹੀਂ ਹੁੰਦਾ, ਤੇ ਕਈ ਵਾਰ ਆਪਾਂ ਨੂੰ ਕੰਪਲੇਂਟ ਕਰ ਦਿੰਦੇ ਆ, ਉਹਦਾ ਹੱਲ ਨਹੀਂ ਮਿਲਦਾ। ਸੋ ਆ ਜਿੰਨੀਆਂ ਵੀ ਮੈਂ ਤੁਹਾਨੂੰ ਸਕੀਮਾਂ ਅੱਜ ਮੈਂ ਤੁਹਾਨੂੰ ਦੱਸੀਆਂ ਨੇ, ਇਹ ਸਾਰੀਆਂ ਤੁਸੀਂ ਫੋਲੋ ਕਰ ਲਿਓ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤਦ ਤੱਕ ਲਈ ਜੀ ਧੰਨਵਾਦ। ਅਗਲੀ ਵੀਡੀਓ ਫਿਰ ਜਲਦੀ ਲੈ ਕੇ ਆਉਂਗਾ ਇੱਕ ਚੰਗੀ ਜਾਣਕਾਰੀ ਦੇ ਨਾਲ ਜੀ।